ਤੁਸੀਂ ਅਡਰ ਦੇਖੋ, ਥਣ ਥੁਣ ਦੇਖੋ, ਜਿਵੇਂ ਐਨ ਪੂਰਾ ਮੁੱਠੀ ਵਾਲਾ ਥਣ ਆ ਨਾ। ਤੇ ਰੇਟ ਰੂਟ ਵੀਡੀਓ ਦੇ ਵਿੱਚ ਹੀ ਕਰੂੰਗਾ ਹਨਾ। ਤੇ ਸ਼ੌਕੀਨ ਜਿਵੇਂ ਆਪਾਂ ਕਹਿੰਦੇ ਚੰਗੇ ਕੱਦ ਕਾਠ ਵਾਲੀ ਹੈ ਨਾ ਬਾਈ। ਬਲਵਿੰਦਰ ਬਾਈ, ਇਹਦਾ ਫਿਰ ਵੀ ਮੁੱਲ ਵਾੜੀ ਕੀ ਕਰਦੇ ਆ ਤੇ ਦੁੱਧ ਦੀ ਕਿੰਨੀ ਕੁ ਗਾਰੰਟੀ ਲੈਂਦੇ ਆ ਬਾਈ?
ਦੁੱਧ ਤਾਂ ਦੇ ਦੂ ਵੀਰੇ 18 ਕਿਲੋ, 17 ਕਿਲੋ ਖੁੱਲਾ ਦਊ ਵੀਰੇ ਆਰਾਮ ਨਾਲ ਹੀ।
ਠੀਕ ਆ ਬਾਈ।
ਮਰਜੀ ਆਪਣੀ ਗਾਰੰਟੀ ਹੋਊਗੀ, ਇੱਕ ਥਾਪੜਾਂਗੇ।
ਠੀਕ ਆ ਬਾਈ।
ਠੀਕ ਆ ਜੀ।
ਠੀਕ ਆ ਬਾਈ। ਹਾਂਜੀ ਮਿੱਤਰੋ, ਸਵਾਗਤ ਕਰਦੇ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਜਗਰਾਉਂ ਮੰਡੀ ਤੇ। ਜਿਹੜੇ ਵੀਰਾਂ ਨੂੰ ਵੀਡੀਓ ਫੇਸਬੁੱਕ ਰਾਹੀਂ ਦਿਖ ਰਹੀ ਆ, ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਜਿਹੜੇ ਵੀਰਾਂ ਨੂੰ ਵੀਡੀਓ YouTube ਰਾਹੀਂ ਦਿਖ ਰਹੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਦਾਂ ਦੀਆਂ ਮੰਡੀਆਂ ਦੀਆਂ ਰੇਟ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੀਆਂ ਹਨਾ ਬਹੁਤ ਹੀ ਟੌਪ ਕਲਾਸ ਝੋਟੀਆਂ, ਦੋਨੇ ਤੀਜੇ ਤੀਜੇ ਸੂਣ ਲਈ ਗੱਭਣ ਆ, ਤੇ ਸਾਰੀ ਡਿਟੇਲ ਵਗੈਰਾ ਪੁੱਛਦੇ ਆ ਬਾਈ ਤੋਂ, ਕਿਹੜੇ ਏਰੀਏ ਤੋਂ ਆਇਆ ਬਾਈ ਤੇ ਕੀ ਹਿਸਾਬ ਕਿਤਾਬ ਆ। ਵੀਰੇ, ਸਵਾਗਤ ਕਰਦੇ ਆ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਣੀ ਪ੍ਰੋਪਰ ਲੋਕੇਸ਼ਨ ਦੱਸ ਦਿਓ, ਆਪਾਂ ਕਿਹੜੀ ਜਗ੍ਹਾ ਤੋਂ ਆਏ ਆ ਬਾਈ?
ਮੇਰਾ ਪਿੰਡ ਕੋਕਰੀ ਕਲਾਂ ਜੀ, ਜ਼ਿਲ੍ਹਾ ਮੋਗਾ।
ਠੀਕ ਆ ਬਾਈ।
ਬਲਵਿੰਦਰ ਸਿੰਘ ਨਾਮ ਮੇਰਾ।
ਬਲਵਿੰਦਰ ਵੀਰੇ, ਕਿੰਨੇ ਜਾਨਵਰ ਲੈ ਕੇ ਆਏ ਆ?
ਦੋ ਲੈ ਕੇ ਆਏ ਵੀਰੇ।
ਦੋ ਜਾਨਵਰ ਬਾਈ।
ਹਾਂਜੀ।
ਕੀ ਮਾਹੌਲ ਮੂਲ ਆ ਬਾਈ ਮੰਡੀ ਦਾ?
ਮਾਹੌਲ ਦਾ ਬਸ ਦੇਖੀ ਜਾਂਦੇ ਜੀ ਸਵੇਰ ਦੇ, ਵਧੀਆ।
ਠੀਕ ਆ ਬਾਈ।
ਮਾਹੌਲ ਵੇਚੀ ਜਾਂਦੇ।
ਉਹ ਜਾਨਵਰ ਦੇ ਹਿਸਾਬ ਨਾਲ ਹਨਾ ਬਾਈ?
ਹਾਂ, ਜਾਨਵਰ ਦੇ ਹਿਸਾਬ ਨਾਲ ਮੁੱਲ ਲੱਗਣਾ ਜੀ।
ਠੀਕ ਆ ਬਾਈ। ਆਪਾਂ ਬਾਈ ਸਭ ਤੋਂ ਪਹਿਲਾਂ ਆਪਾਂ ਇਹਦੇ ਪਰ ਇੱਕ ਨੰਬਰ ਵਾਲੀ ਤੇ ਆ ਜਾਈਏ ਹਨਾ।
ਹਾਂਜੀ, ਹਾਂਜੀ।
ਇਹਦੀ ਕੀ ਡਿਟੇਲ ਆ ਬਾਈ ਝੋਟੀ ਦੀ?
ਇਹ ਮੈਂਹ ਦੀ ਪੂਰੀ ਡਿਟੇਲ ਆ ਜੀ, ਪਿਛਲੇ ਸੂਏ ਦੁੱਧ ਦਿੱਤਾ ਮੈਂਹ ਨੇ 15 ਕਿਲੋ।
15 ਕੁ।
ਹਾਂਜੀ।
ਠੀਕ ਆ।
ਇੱਥੇ ਮੈਂਹ ਦੇ ਦੂ 18 ਕਿਲੋ ਮੈਂਹ ਖੁੱਲਾ।
ਠੀਕ ਆ ਬਾਈ।
ਹਾਂਜੀ।
ਕਿੰਨੇ ਕ ਟਾਈਮ ਦੀ ਕੱਚੀ ਆ ਬਲਵਿੰਦਰ ਇਹ?
ਇਹ ਮੈਂਹ ਦੇ ਦੂਗੀ 12 ਕੁ ਦਿਨ, 10-12 ਦਿਨ ਲਊ ਖੁੱਲੇ ਦੇ ਲੈ।
ਲੈਂਦੀ ਹੈ ਬਾਈ।
ਹਾਂਜੀ।
ਫੇਰ ਤਾਂ ਬਾਈ ਹੋਰ ਬਹੁਤ ਤਿਆਰ ਹੋ ਜੂਗੀ ਹਨਾ?
ਵਧੀਆ ਤਿਆਰ ਹੋ ਗਈ ਮੈਂਹ।
ਇੱਕ ਵਾਰੀ ਬਲਵਿੰਦਰ ਤੋਰ ਬਾਈ ਇਹਨੂੰ ਹਨਾ।
ਦਿਖਾਉਂਦੇ।
ਤੇ ਲਓ ਵੀ ਬਾਈ ਨਾਲ ਹਨਾ ਗੱਲਬਾਤ ਕਰਦੇ ਆ।
ਆ ਬੱਤੋ।
ਰੇਟ ਰੂਟ ਮੈਂ ਵੀਡੀਓ ਦੇ ਵਿੱਚ ਹੀ ਕਰੂੰਗਾ। ਤੇ ਬਾਕੀ ਹਨਾ
ਲਹੂ ਪੀਣਗੇ। ਆ ਬੱਤੋ।
ਤੋਰ ਲਈ ਬਾਈ ਇਧਰ ਨੂੰ ਇਹਨੂੰ ਹਨਾ।
ਆ ਜਾਓ।
ਤੇ ਲਓ ਵੀ ਹਨਾ, ਰੇਟ ਮੈਂ ਹਰੇਕ ਦਾ ਵੀਡੀਓ ਦੇ ਵਿੱਚ ਹੀ ਕਰਦਾ ਹਨਾ। ਤੇ ਦੇਖੋ ਕਿ ਤੇ ਹਨਾ ਪਲੀ ਪੁਲੀ ਬੜੀ ਆ। ਤੇ ਬਾਕੀ ਅਡਰ ਉਡਰ ਤੁਸੀਂ ਹਨਾ ਮੈਂ ਵਿਖਾ ਦਾਂ, ਮੋਟਾ ਥਣ ਜਿਵੇਂ ਪੂਰਾ। ਮੋੜ ਲਾ ਵੀਰੇ।
ਆ ਜਾਓ ਜੀ।
ਮੋੜ ਲਿਓ। ਤੇ ਕੋਕਰੀ ਤੋਂ ਬਾਈ ਤੇ ਬਹੁਤ ਚੰਗੀ ਜਾਣੀ ਕਿ ਹਨਾ, ਜਿਵੇਂ ਆਪਾਂ ਕਹਿ ਦਈਏ।
ਮੈਂਹ ਬਹੁਤ ਚੰਗੀ ਆ ਜੀ।
ਰੇਟ ਮੈਂ ਵੀਡੀਓ ਦੇ ਵਿੱਚ ਹੀ ਕਰੂੰਗਾ। ਝਾਂਜਰਾਂ ਝੁੰਜਰਾਂ ਪਾਈਆਂ, ਪੂਰੀ ਐਨ ਮਹਿਲ ਦੀ ਫਿਰਦੀ ਆ ਮੰਡੀ ਦੇ ਵਿੱਚ। ਤੇ ਬੰਨ ਲੈਣ ਦਿਓ ਬਾਈ ਨੂੰ। ਤੇ ਤੁਸੀਂ ਅਡਰ ਦੇਖੋ, ਥਣ ਥੁਣ ਦੇਖੋ, ਜਿਵੇਂ ਐਨ ਪੂਰਾ ਮੁੱਠੀ ਵਾਲਾ ਥਣ ਆ ਨਾ। ਤੇ ਰੇਟ ਰੂਟ ਵੀਡੀਓ ਦੇ ਵਿੱਚ ਹੀ ਕਰੂੰਗਾ।
ਨਹੀਂ ਆਉਂਦੇ।
ਤੇ ਬਾਈ ਕੀ ਫਿਰ ਇਹਦਾ ਮੁੱਲ ਵਾੜੀ ਕਰਦੇ
ਮੁੱਲ 1.60 ਕਰਦੇ ਆ ਵੀਰੇ ਆਪਾਂ ਇਹਦਾ।
1.60।
ਹਾਂਜੀ।
ਕਿੰਨਾ ਦੁੱਧ ਦੀ ਗਾਰੰਟੀ ਲੈਂਦੇ ਆ ਬਈ?
ਦੁੱਧ 18 ਕਿਲੋ ਦੇ ਦੂਗੀ ਮੈਂਹ ਖੁੱਲਾ ਹੀ ਯਾਰ।
ਖੁੱਲਾ।
ਆਪਣੀ ਗਾਰੰਟੀ ਵਾਲਾ ਹੋਊਗਾ ਦੁੱਧ ਦਾ ਮੈਂਹ ਦਾ।
ਠੀਕ ਆ ਬਾਈ।
ਹਾਂਜੀ।
ਬਲਵਿੰਦਰ, ਇੱਕ ਚੀਜ਼ ਹੋਰ ਆ ਬਾਈ ਹਨਾ, ਜਿਵੇਂ ਆਪਾਂ ਨਵਾਂ ਹਾਣ ਹੋਵੇ ਜਾਨਵਰ ਐਨ ਭੱਜਿਆ ਫਿਰਦਾ ਸੀ, ਬੰਨੀ ਵੀ ਨਹੀਂ ਹਨਾ।
ਹਾਂਜੀ। ਨਾ ਨਾ ਜੀ, ਖੁੱਲੀ ਡੁੱਲੀ ਆ, ਮੈਂ ਸੀਸ ਲਾਗਾ ਮੈਂਹ ਬਹੁਤ।
ਸੀਲ ਸਲਾਗਾ ਹਨਾ ਬਾਈ। ਤੇ
ਮੈਂਹ ਦੀ ਜਾਤ ਹੀ ਬਹੁਤ ਚੰਗੀ ਆ, ਮੈਂਹ ਚੰਗੀ ਆ।
ਠੀਕ ਆ ਬਾਈ।
ਹਾਂ, ਐ ਨਹੀਂ ਵੀ ਮੈਂਹ ਮਾੜੀ ਨਹੀਂ ਗੀ ਪੂਰੀ, ਮੈਂਹ ਕੁਆਲਿਟੀ ਵਾਲੀ ਆ ਪੂਰੀ, ਮੈਂਹ ਵਧੀਆ ਇਸ ਤਰ੍ਹਾਂ ਦੀ ਆ।
ਠੀਕ ਆ ਬਲਵਿੰਦਰ ਬਾਈ, ਹੋ ਜੂ ਮਾਣ ਤਾਣ ਮਾੜਾ ਮੋਟਾ?
ਹੋ ਜੂ, ਹੋ ਜੂ ਜੀ।
ਮਾਣ ਤਾਣ ਕਰ ਦਾਂਗੇ ਹਨਾ।
ਕਰ ਦਾਂਗੇ।
ਆਓ ਬਾਈ, ਦੂਸਰੇ ਨੰਬਰ ਵਾਲੀ ਤੇ ਆਓ ਹਨਾ, ਇਹਦੀ ਕੀ ਡਿਟੇਲ ਆ ਬਾਈ ਦੀ?
ਇਹ ਵੀ ਮੈਂਹ ਤੀਜਾ ਸੂਆ ਵੀਰੇ ਇਹਦਾ ਵੀ।
ਤੀਜੇ ਸੂਏ ਇਹ ਵੀ ਸੂਣੀ ਆ ਬਾਈ, ਹਨਾ?
ਸੂਣੀ ਆ ਜੀ ਇਹ ਵੀ।
ਠੀਕ ਆ ਬਾਈ, ਇਹਦਾ ਕਿੰਨਾ ਟਾਈਮ ਟੂਮ ਰਹਿੰਦਾ ਬਾਈ?
ਇਹਦੇ ਵੀ 12-13 ਦਿਨ ਇਹਨੇ ਵੀ ਮੈਂਹ ਨੇ ਖੁੱਲੇ ਡੁੱਲੇ ਲੈ ਜਾਣੇ ਆ।
ਠੀਕ ਆ ਬਾਈ।
ਠੀਕ ਆ।
ਬਲਵਿੰਦਰ, ਪਹਿਲਾਂ ਕੀ ਜਾਣੀ ਕਿ ਰਿਕਾਰਡ?
ਇਹਦੇ ਮੈਂਹ ਨੇ ਦਿੱਤਾ ਦੁੱਧ 15 ਕਿਲੋ।
15 ਕਿਲੋ।
16 ਕਿਲੋ ਆਮ ਹੀ ਦਿੰਦੀ ਰਹੀ ਮੈਂਹ ਖੁੱਲਾ।
ਠੀਕ ਆ ਬਾਈ।
ਹਾਂਜੀ, ਹੁਣ ਮੈਂਹ ਦੇ ਦੂਗੀ 18-17 ਕਿਲੋ ਖੁੱਲਾ।
ਠੀਕ ਆ ਬਾਈ। ਆਪਾਂ 16-17 ਕਿਲੋ ਵੀ ਮੰਨ ਲਈਏ ਨਾ ਬਾਈ।
ਕੇ ਚੱਲਾਂਗੇ, 15 ਕਿਲੋ ਤੇ 16 ਕਿਲੋ ਮੰਨ ਕੇ ਚੱਲਿਓ ਆਪਦਾ।
ਠੀਕ ਆ ਬਲਵਿੰਦਰ, ਤੋਰ ਇੱਕ ਵਾਰੀ ਇਹਨੂੰ ਵੀ ਬਾਈ ਹਨਾ, ਤੇ ਚੈੱਕ ਕਰਾਉਣਾ ਵੀ ਦਰਸ਼ਕ ਵੀਰੋ ਹਨਾ, ਬਹੁਤ ਹੀ ਚੰਗੀਆਂ ਜਾਣੀ ਕਿ ਦੋਨੇ ਆ ਮੱਝਾਂ ਤੇ ਹਨਾ, ਤੇ ਬਾਈ ਤੋਂ ਰੇਟ ਰੂਟ
ਮੱਝਾਂ ਤਾਂ ਪੂਰੀਆਂ ਗਰੰਟੀ ਵਾਲੀਆਂ ਹੋਣਗੀਆਂ ਵੀਰੇ, ਜਿਹੜਾ ਮਰਜ਼ੀ ਆ ਕੇ ਲੈ ਜਾਵੇ ਚੈਨਲ ਤੇ ਆ ਕੇ। ਜਿਹੜਾ ਘਰੇ ਆਵੇ ਮਰਜ਼ੀ।
ਸ਼ੌਕੀਨ ਬਾਈ ਇਹ ਵੀ ਬਹੁਤ ਆ ਪੂਰੀ ਹਨਾ। ਤੇ ਦੇਖੋ ਬਈ ਕੱਦ ਕਾਠ ਦੀਆਂ ਦੋਨੇ ਮੱਝਾਂ ਪੂਰੀਆਂ ਹੀ ਇੱਕ ਦੂਜੇ ਤੋਂ ਵੱਧ ਕੇ ਆ। ਤੇ ਬਾਕੀ ਤੁਸੀਂ ਥਣ ਥੁਣ ਮੈਂ ਤੁਹਾਨੂੰ ਦਿਖਾ ਦੇਣਾ। ਮੋੜ ਲਈ ਬਾਈ ਇਹਨੂੰ। ਥਣ ਵੀ ਜਾਣੀ ਕਿ ਪੂਰਾ ਪੂਰਾ ਵਧੀਆ ਜਾਣੀ ਕਿ ਵੱਡਾ ਥਣ ਲੱਗਿਆ ਹੋਇਆ।
ਮੈਂਹ ਬਹੁਤ ਚੰਗੀ ਆ ਵੀਰੇ ਵੀ।
ਬਾਕੀ ਹਲੇ ਕੱਚੀ ਕਰਕੇ ਹਨਾ ਬਾਈ ਹੁਣੀ ਰੇਟ ਰੂਟ ਇਹਦਾ ਹੀ ਪੁੱਛਦੇ ਆ ਬਾਈ ਹੁਣੀ ਕੀ ਕਰਦੇ ਆ। ਤੇ ਬਹੁਤ ਹੀ ਸੋਹਣੀ ਹਨਾ।
ਡਿਟੇਲ ਵਧੀਆ ਜੀ।
ਤੇ ਸ਼ੌਕੀਨ ਜਿਵੇਂ ਆਪਾਂ ਕਹਿੰਦੇ ਚੰਗੇ ਕੱਦ ਕਾਠ ਵਾਲੀ ਹੈ ਨਾ ਬਾਈ। ਬਲਵਿੰਦਰ ਬਾਈ, ਇਹਦਾ ਫਿਰ ਵੀ ਮੁੱਲ ਵਾੜੀ ਕੀ ਕਰਦੇ ਆ ਤੇ ਦੁੱਧ ਦੀ ਕਿੰਨੀ ਕੁ ਗਾਰੰਟੀ ਲੈਂਦੇ ਆ ਬਾਈ?
ਦੁੱਧ ਤਾਂ ਦੇ ਦੂ ਵੀਰੇ 18 ਕਿਲੋ, 17 ਕਿਲੋ ਖੁੱਲਾ ਦਊ ਵੀਰੇ ਆਰਾਮ ਨਾਲ ਹੀ।
ਠੀਕ ਆ ਬਾਈ।
ਮਰਜ਼ੀ ਆਪਣੀ ਗਾਰੰਟੀ ਹੋ ਗਈ, ਇੱਕ ਥਾਪੜਾਂਗੇ।
ਠੀਕ ਆ ਬਾਈ।
ਠੀਕ ਆ ਜੀ।
ਠੀਕ ਆ ਬਾਈ।
ਗਾਂਹ ਮਹਾਰਾਜ ਦੀ ਕੁਦਰਤ ਦੀ ਮਰਜ਼ੀ ਆ, ਜੋ ਨੀਲੀ ਛੱਤ ਵਾਲੇ ਨੇ ਉਹ ਨੀਲੀ ਛੱਤ ਵਾਲੇ ਨੇ ਦੇਣਾ ਜੋ ਦੇਣਾ।
ਹਾਂ, ਉਹ ਸੂਣ ਦੇ ਸਿਰ ਤੇ ਬਾਈ ਸਹੀ ਗੱਲ ਆ ਬਾਈ।
ਹਾਂ।
ਕੀ ਬਾਈ ਇਹਦਾ ਮੁੱਲ ਵਾੜੀ
ਇਹਦਾ ਮੁੱਲ 1.60 ਹੀ ਇਹਦਾ ਕਰੀ ਜਾਂਦੇ ਆ।
ਦੋਨਾਂ ਦਾ 1.60?
ਹਾਂਜੀ, 1.60 ਹੀ ਕਰ।
ਹੋਊਗਾ ਨਾ ਕੋਈ ਬੰਦਾ ਆਊਗਾ?
ਜੀ ਮਾਣ ਤਾਨ ਕਰ ਦਾਂਗੇ, ਜਿਹੜਾ ਕੋਈ ਆ ਜਾਵੇ ਮਾਣ ਤਾਨ ਕਰ ਦਾਂਗੇ।
ਕੋਈ ਆਪਣਾ ਬੰਦਾ ਨਾਂ ਲੈ ਦੇ ਤਾਂ ਮਾਣ ਤਾਨ ਕਰਾਂਗੇ ਨਾ?
ਕਰਾਂਗੇ ਜੀ, ਆਪ ਲਵੇ ਮਾਣ ਤਾਨ ਕਰਾਂਗੇ।
ਠੀਕ ਆ ਬਲਵਿੰਦਰ।
ਪਰ ਆਪਣੀ ਮੈਂਹ ਬਹੁਤ ਚੰਗੀ ਆ, ਪੂਰੀ ਵਧੀਆ ਮੈਂਹ ਆ, ਮਾੜੀ ਨਹੀਂ, ਕਰਾਵਟੀ ਵਾਲੀਆਂ ਮੱਝਾਂ ਹੋਣਗੀਆਂ ਆਏ ਨੇ।
ਠੀਕ ਆ ਬਾਈ। ਬਲਵਿੰਦਰ ਵੀਰੇ, ਆਪਣਾ ਨਾਮ ਹਨਾ ਤੇ ਲੋਕੇਸ਼ਨ ਦੁਬਾਰਾ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ।
ਬੋਲੋ ਜੀ, 95929 55027, ਬਲਵਿੰਦਰ ਸਿੰਘ ਨਾਮ ਮੇਰਾ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ।
ਠੀਕ ਆ ਬਾਈ। ਮੰਨ ਕੇ ਚੱਲ ਬਲਵਿੰਦਰ, ਇੱਕ ਜਾਂ ਦੋ ਦਿਨ ਵੀਡੀਓ ਲੇਟ ਪੈਂਦੀ ਹੈ ਬਾਈ।
ਕੋਈ ਨਹੀਂ।
ਇਹ ਝੋਟੀਆਂ ਸੇਲ ਹੋ ਜਾਂਦੀਆਂ।
ਹਾਂਜੀ।
ਤੇ ਆਪਣੇ ਕੋਲੇ ਹੋਰ ਜਾਨਵਰ
ਸੇਲ ਹੋਰ ਵੀ ਹੈਗੇ ਆ, ਨਹੀਂ ਇਹ ਤਾਂ ਸੇਲ ਹੋ ਗਈਆਂ ਤੇ ਡੰਗ ਦੇ ਵਿੱਚ ਵੀਡੀਓ ਪੈ ਗਈ, ਲੈ ਜਾਣ।
ਬਸ ਠੀਕ ਆ ਬਾਈ, ਹਨਾ।
ਠੀਕ ਆ ਜੀ, ਹਾਂਜੀ।
ਤੇ ਬਾਈ ਕਹਿੰਦਾ ਵੀ ਜਦੋਂ ਵੀਡੀਓ ਪੈ ਗਈ, ਡੰਗ ਢਿਆਈ ਚ ਹੀ ਲੈ ਜਿਓ, ਕਿਉਂਕਿ ਝੋਟੀਆਂ ਚੰਗੀਆਂ ਏ ਤੇ ਛੱਡਣਾ ਨਹੀਂ ਇਹਨਾਂ ਨੂੰ ਕਿਸੇ ਨੇ ਮੰਡੀ 'ਚ ਵੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ। ਕਿਸੇ ਵੀ ਵੀਰ ਨੂੰ ਹਨਾ ਚੰਗੀਆਂ ਝੋਟੀਆਂ ਦੀ ਇਹ ਭਾਲ ਆ, ਤੇ ਆਹ ਵੀਡੀਓ ਦੇ ਵਿੱਚ ਆ ਕੇ ਤੁਹਾਡੀ ਖਤਮ ਹੋ ਜਾਊਗੀ। ਦੋਨੇ ਜਾਣੀ ਕਿ ਹਲੇ ਥੋੜੀਆਂ ਥੋੜੀਆਂ ਕੱਚੀਆਂ ਏ, ਤੇ ਦੇਖੋ ਇੱਕ ਦੂਜੇ ਦੇ ਤੋਂ ਵੱਧ ਕੇ ਆ ਦੋਨੇ ਹੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ। ਇੱਕ ਗੱਲ ਹੋਰ ਆ, ਦੋਨੇ ਮੰਡੀ ਦੇ ਖੁੱਲੀਆਂ ਹੀ ਖੜੀਆਂ ਏ, ਬਾਈ ਨੇ ਬੰਨੀਆਂ ਨਹੀਂ ਤੁਸੀਂ, ਕਿਉਂਕਿ ਵੀਡੀਓ ਦੇ ਵਿੱਚ ਦੇਖ ਹੀ ਲਈਆਂ, ਤੇ ਬਾਈ ਨੇ ਰੱਸੇ ਵੀ ਨਹੀਂ ਪਾਏ ਗੇ, ਤੇ ਐਨ ਐਂ ਖੜੀਆਂ ਜਿਵੇਂ ਐਨ ਮੰਡੀ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।